ਇੱਕ ਨਵਾਂ ਪੋਲ ਸੁਝਾਅ ਦਿੰਦਾ ਹੈ ਕਿ ਲਿਬਰਲ ਸਮਰਥਕ ਸੰਭਾਵੀ ਉਮੀਦਵਾਰਾਂ ਦੇ ਖੇਤਰ ਦੇ ਵਿੱਚ ਮਾਰਕ ਕਾਰਨੇ ਨੂੰ ਆਪਣੇ ਅਗਲੇ ਨੇਤਾ ਦੇ ਵਜੋਂ ਤਰਜੀਹ ਦਿੰਦੇ ਨੇ। ਪੋਲਿੰਗ ਫਰਮ ਲੇਜ਼ਰ ਨੇ ਹਫ਼ਤੇ ਦੇ ਅੰਤ ਦੇ ਵਿੱਚ ਲਗਭਗ ਪੰਦਰਾਂ ਸੌ ਲੋਕਾਂ ਦਾ ਸਰਵੇਖਣ ਕੀਤਾ, ਇਹ ਪੁੱਛਿਆ ਕਿ ਉਹਨਾਂ ਦੇ ਵਿਚਾਰ ਦੇ ਵਿੱਚ ਜਸਟਿਨ ਟਰੂਡੋ ਦੀ ਥਾਂ ਕਿਸ ਨੂੰ ਗਵਰਨਿੰਗ ਪਾਰਟੀ ਦੇ ਨੇਤਾ ਦੇ ਵਜੋਂ ਚੁਣਨਾ ਚਾਹੀਦਾ ਹੈ। ਸਰਵੇਖਣ ਦੇ ਵਿੱਚ ਅਨੀਤਾ ਆਨੰਦ, ਸਟੀਵ ਮੈਕਨੇਨਨ, ਕ੍ਰਿਸਟੀ ਕਲਾਰਕ ਤੇ ਫ੍ਰਾਂਸਵਾ ਫਿਲਿਪ ਸ਼ੈਂਪੇਨ ਸਮੇਤ ਬਹੁਤ ਸਾਰੇ ਲੋਕ ਸ਼ਾਮਿਲ ਸਨ, ਜੋ ਦੌੜ ਤੋਂ ਬਾਹਰ ਹੋ ਗਏ ਜਾਂ ਦੌੜ ਦੇ ਵਿੱਚ ਨਾ ਕਰਨ ਦਾ ਫੈਸਲਾ ਉਹਨਾਂ ਕੀਤਾ ਹੈ। ਕਾਰਨੇ ਨੂੰ ਸਤਾਈ ਫੀਸਦੀ ਲਿਬਰਲ ਵੋਟਰਾਂ ਦੀ ਹਮਾਇਤ ਹਾਸਲ ਸੀ, ਜਦੋਂ ਕਿ ਕ੍ਰਿਸਟੀਆ ਫਰੀਲੈਂਡ ਇੱਕੀ ਫੀਸਦੀ ਦੇ ਨਾਲ ਦੂਜੇ ਤੇ ਕਲਾਰਕ ਛੇ ਫੀਸਦੀ ਨਾਲ ਤੀਜੇ ਸਥਾਨ ਤੇ ਸੀ। ਕਾਰਨੇ ਤੇ ਫਰੀਲੈਂਡ ਪੋਲ ਦੇ ਸਾਰੇ ਉੱਤਰਦਾਤਾਵਾਂ ਦੇ ਵਿੱਚ ਲਗਭਗ ਬਰਾਬਰ ਹੀ ਸਨ ਤੇ ਫਰੀਲੈਂਡ ਇੱਕ ਅੰਕ ਅੱਗੇ ਚੌਦਾਂ ਫੀਸਦੀ ਦੇ ਨਾਲ। ਨਾ ਤਾਂ ਕਾਰਨੇ ਨਾ ਹੀ ਫਰੀਲੈਂਡ ਅਜੇ ਤੱਕ ਅਧਿਕਾਰਤ ਤੌਰ ਦੇ ਉੱਤੇ ਦੌੜ ਦੇ ਵਿੱਚ ਸ਼ਾਮਿਲ ਹੋਏ ਨੇ, ਹਾਲਾਂਕਿ ਦੋਵਾਂ ਤੋਂ ਇਸ ਹਫ਼ਤੇ ਐਲਾਨ ਕਰਨ ਦੀ ਉਮੀਦ ਹੈ। ਸਰਵੇਖਣ ਕੀਤੇ ਗਏ ਜ਼ਿਆਦਾਤਰ ਲੋਕਾਂ ਦੇ ਵਿੱਚ ਕੁੱਲ ਮਿਲਾ ਕੇ ਛਿਆਲੀ ਫੀਸਦੀ ਲਿਬਰਲ ਵੋਟਰਾਂ ਨੇ ਕਿਹਾ ਹੈ ਕਿ ਉਹ ਨਹੀਂ ਜਾਣਦੇ ਕਿ ਪਾਰਟੀ ਦਾ ਅਗਲਾ ਨੇਤਾ ਕੌਣ ਹੋਣਾ ਚਾਹੀਦਾ ਹੈ। ਓਨਟਾਰੀਓ ਦੇ ਅਧਿਕਾਰੀਆਂ ਦਾ ਅੰਦਾਜ਼ਾ ਹੈ ਕਿ ਯੂਐਸ ਦੇ ਚੁਣੇ ਹੋਏ ਰਾਸ਼ਟਰਪਤੀ ਡੋਨਲਡ ਟਰੰਪ ਦੇ ਕੈਨੇਡੀਅਨ ਵਸਤਾਂ ਦੇ ਪ੍ਰਸਤਾਵਿਤ ਟੈਰਿਫ ਦੇ ਨਾਲ ਪੰਜ ਲੱਖ ਨੌਕਰੀਆਂ ਤੱਕ ਦਾ ਖਰਚਾ ਹੋ ਸਕਦਾ ਹੈ। ਪ੍ਰੀਮੀਅਰ ਫੋਰਡ ਨੇ ਕਿਹਾ ਹੈ ਕਿ ਜਦੋਂ ਉਹਨਾਂ ਨੂੰ ਸੰਘੀ ਸਰਕਾਰ ਤੋਂ ਮਜ਼ਬੂਤ ਤੇ ਵਧੇਰੇ ਦਿਖਾਈ ਦੇਣ ਵਾਲੀ ਕਾਰਵਾਈ ਦੀ ਮੰਗ ਕੀਤੀ, ਫੋਰਡ ਨੇ ਕਿਹਾ ਕਿ ਟਰੰਪ ਵੱਲੋਂ ਕੈਨੇਡੀਅਨ ਵਸਤਾਂ ਤੇ ਲਗਾਏ ਜਾਣ ਵਾਲੇ ਪੱਚੀ ਫੀਸਦੀ ਟੈਰਿਫ ਨਾਲ ਨੌਕਰੀਆਂ ਦੀ ਅਸਲ ਗਿਣਤੀ ਚਾਰ ਲੱਖ ਪੰਜਾਹ ਹਜ਼ਾਰ ਤੇ ਪੰਜ ਲੱਖ ਦੇ ਵਿਚਕਾਰ ਹੋ ਸਕਦੀ ਹੈ। ਟੈਰਿਫ ਧਮਕੀ ਤੇ ਚਰਚਾ ਕਰਨ ਦੇ ਲਈ ਤਿਆਰ ਪ੍ਰੀਮੀਅਰ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਉਹ ਇਸ ਤੇ ਗੱਲਬਾਤ ਰਾਹੀਂ ਇਸ ਮਸਲੇ ਦਾ ਹੱਲ ਜ਼ਰੂਰ ਕਰਨਗੇ। ਓਨਟਾਰੀਓ ਦੇ ਅਧਿਕਾਰੀਆਂ ਦਾ ਅੰਦਾਜ਼ਾ ਹੈ ਕਿ ਯੂਐਸ ਦੇ ਚੁਣੇ ਹੋਏ ਰਾਸ਼ਟਰਪਤੀ ਡੋਨਲਡ ਟਰੰਪ ਦੇ ਕੈਨੇਡੀਅਨ ਵਸਤਾਂ ਤੇ ਪ੍ਰਸਤਾਵਿਤ ਟੈਰਿਫ ਦੇ ਨਾਲ ਪੰਜ ਲੱਖ ਤੱਕ ਨੌਕਰੀਆਂ ਜਿਹੜੀਆਂ ਨੇ ਉਹ ਜਾ ਸਕਦੀਆਂ ਨੇ। ਪ੍ਰੀਮੀਅਰ ਡੱਗ ਫੋਰਡ ਨੇ ਮੰਗਲਵਾਰ ਨੂੰ ਕਿਹਾ ਕਿ ਜਦੋਂ ਉਹਨਾਂ ਨੇ ਸੰਘੀ ਸਰਕਾਰ ਤੋਂ ਮਜ਼ਬੂਤ ਤੇ ਵਧੇਰੇ ਦਿਖਾਈ ਦੇਣ ਵਾਲੀ ਕਾਰਵਾਈ ਦੀ ਮੰਗ ਕੀਤੀ, ਤਾਂ ਫੋਰਡ ਨੇ ਕਿਹਾ ਕਿ ਟਰੰਪ ਵੱਲੋਂ ਕੈਨੇਡੀਅਨ ਵਸਤਾਂ ਤੇ ਲਗਾਏ ਜਾਣ ਵਾਲੇ ਪੱਚੀ ਫੀਸਦੀ ਟੈਰਿਫ ਤੋਂ ਪ੍ਰਭਾਵਿਤ ਓਨਟਾਰੀਓ ਦੀਆਂ ਨੌਕਰੀਆਂ ਦੀ ਅਸਲ ਗਿਣਤੀ ਇਸ ਗੱਲ ਤੇ ਨਿਰਭਰ ਕਰੇਗੀ ਕਿ ਕਿਹੜੇ ਸੈਕਟਰਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਫੋਰਡ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਤੇ ਮੰਤਰਾਲਿਆਂ ਨੇ ਉਹਨਾਂ ਨੂੰ ਦੱਸਿਆ ਹੈ ਕਿ ਇਹ ਚਾਰ ਲੱਖ ਪੰਜਾਹ ਹਜ਼ਾਰ ਤੇ ਪੰਜ ਲੱਖ ਦੇ ਵਿਚਕਾਰ ਹੋ ਸਕਦਾ ਹੈ ਤੇ ਇਹ ਗੰਭੀਰ ਹੈ। ਫੋਰਡ ਨੇ ਇਹ ਕਿਹਾ ਕਿ ਇਹ ਬੇਮਿਸਾਲ ਹੈ। ਸਾਰੇ ਤੇਰਾਂ ਪ੍ਰੀਮੀਅਰ ਬੁੱਧਵਾਰ ਨੂੰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਨਾਲ ਟੈਰਿਫ ਦੀ ਧਮਕੀ ਤੇ ਚਰਚਾ ਕਰਨ ਲਈ ਤਿਆਰ ਨੇ ਤੇ ਫੋਰਡ ਨੇ ਕਿਹਾ ਕਿ ਉਦਘਾਟਨੀ ਦਿਨ ਇੱਕ ਹਫ਼ਤੇ ਤੋਂ ਵੀ ਘੱਟ ਸਮੇਂ ਦੇ ਨਾਲ ਟੈਰਿਫਾਂ ਦਾ ਜਵਾਬ ਕਿਵੇਂ ਦੇਣਾ ਹੈ, ਇਸ ਬਾਰੇ ਇੱਕ ਯੋਜਨਾ ਨੂੰ ਹੁਣ ਤੱਕ ਅੰਤਮ ਰੂਪ ਵੀ ਦੇ ਦਿੱਤਾ ਜਾਣਾ ਚਾਹੀਦਾ ਸੀ। ਇਹ ਕੁਝ ਸਮਾਂ ਪਹਿਲਾਂ ਹੋ ਜਾਣਾ ਚਾਹੀਦਾ ਸੀ। ਸਾਨੂੰ ਟੀਮ ਕੈਨੇਡਾ ਵਜੋਂ ਕੰਮ ਕਰਨ ਦੀ ਲੋੜ ਹੈ। ਸਾਡੇ ਕੋਲ ਵੰਡਿਆ ਹੋਇਆ ਕੈਨੇਡਾ ਨਹੀਂ ਹੋ ਸਕਦਾ। ਸਾਨੂੰ ਇਹ ਸੁਨਿਸ਼ਚਿਤ ਕਰਨਾ ਹੋਵੇਗਾ ਕਿ ਅਸੀਂ ਸਾਰੇ ਇੱਕੋ ਗੀਤ ਦੀ ਸ਼ੀਟ ਨੂੰ ਗਾ ਰਹੇ ਹਾਂ। ਤੇ ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ, ਜਿਨ੍ਹਾਂ ਨੇ ਹਾਲ ਹੀ ਦੇ ਵਿੱਚ ਫਲੋਰੀਡਾ ਵਿੱਚ ਟਰੰਪ ਨਾਲ ਮੁਲਾਕਾਤ ਕੀਤੀ ਸੀ, ਨੇ ਟੈਰਿਫ ਦੇ ਜਵਾਬ ਦੇ ਵਿੱਚ ਅਮਰੀਕਾ ਨੂੰ ਊਰਜਾ ਨਿਰਯਾਤ ਨੂੰ ਰੋਕਣ ਤੇ ਵਿਰੁੱਧ ਸੰਘੀ ਸਰਕਾਰ ਨੂੰ ਸਾਵਧਾਨ ਕੀਤਾ ਹੈ, ਜਦੋਂ ਕਿ ਫੋਰਡ ਨੇ ਕਿਹਾ ਹੈ ਕਿ ਸਾਰੇ ਵਿਕਲਪ ਇਸ ਵੇਲੇ ਟੇਬਲ ਤੇ ਹੋਣੇ ਚਾਹੀਦੇ ਨੇ। ਟੈਰਿਫ ਲਗਾਉਣ ਲਈ ਟਰੰਪ ਨੇ ਜਿਨ੍ਹਾਂ ਕਾਰਨਾਂ ਦਾ ਹਵਾਲਾ ਦਿੱਤਾ, ਉਹ ਹੈ ਸਰਹੱਦੀ ਸੁਰੱਖਿਆ ਦੀ ਸਥਿਤੀ, ਜਦੋਂ ਕਿ ਆਟਵਾ ਨੇ ਇਸ ਮੁੱਦੇ ਨਾਲ ਨਜਿੱਠਣ ਲਈ ਡਾਲਰ ਇੱਕ ਪੁਆਇੰਟ ਤਿੰਨ ਬਿਲੀਅਨ ਦਾ ਵਾਅਦਾ ਕੀਤਾ ਹੈ। ਫੋਰਡ ਨੇ ਕਿਹਾ ਕਿ ਇਹ ਤੇਜ਼ੀ ਨਾਲ ਅੱਗੇ ਨਹੀਂ ਵਧ ਰਿਹਾ ਹੈ। ਅਸੀਂ ਉੱਥੇ ਇੱਕ ਨੰਬਰ ਸੁਣਿਆ, ਸਾਡੀ ਸਰਹੱਦ ਦੀ ਸੁਰੱਖਿਆ ਦੇ ਲਈ ਡਾਲਰ ਇੱਕ ਪੁਆਇੰਟ ਤਿੰਨ ਬਿਲੀਅਨ ਹੈ। ਫੋਰਡ ਦੁਪਹਿਰ ਨੂੰ ਵਿੱਤ ਦੇ ਅੰਤਰ ਸਰਕਾਰੀ ਮਾਮਲਿਆਂ ਦੇ ਮੰਤਰੀ ਡੋਮਿਨਿਕ ਲੈਬਲਾਂਕ ਨਾਲ ਮੁਲਾਕਾਤ ਕਰਨ ਲਈ ਵੀ ਤਿਆਰ ਹੈ। ਪ੍ਰੀਮੀਅਰ ਨੇ ਵੀ ਕਿਹਾ ਹੈ ਕਿ ਉਹਨਾਂ ਨੂੰ ਓਨਟਾਰੀਓ ਵਿੱਚ ਟੈਰਿਫ ਦੇ ਪ੍ਰਭਾਵਾਂ ਦੇ ਜਵਾਬ ਦੇ ਵਿੱਚ ਅਰਬਾਂ ਡਾਲਰ ਖਰਚ ਕਰਨ ਦੀ ਲੋੜ ਹੋ ਸਕਦੀ ਹੈ ਤੇ ਸੁਝਾਅ ਦਿੱਤਾ ਹੈ ਕਿ ਉਹ ਵੋਟਰਾਂ ਨੂੰ ਇਸ ਕਿਸਮ ਦੇ ਉਤੇਜਕ ਖਰਚਿਆਂ ਨੂੰ ਪਾਉਣ ਦੇ ਲਈ ਜਲਦੀ ਚੋਣ ਬੁਲਾਉਣ ਬਾਰੇ ਵੀ ਸੋਚ ਰਹੇ ਨੇ। ਉਹਨਾਂ ਕਿਹਾ ਕਿ ਸਮੇਂ ਦਾ ਸੰਕੇਤ ਨਹੀਂ ਦਿੱਤਾ ਕਿ ਜਦੋਂ ਮਨ ਦੇ ਵਿੱਚ ਇੱਕ ਹੋ ਸਕਦਾ ਕਿ ਉਹਨਾਂ ਨੇ ਕਿਹਾ ਕਿ ਉਹ ਮੰਨਦੇ ਨੇ ਕਿ ਟਰੰਪ ਟੈਰਿਫ ਨੂੰ ਹੌਲੀ ਕਰਨ ਦੀ ਕੋਸ਼ਿਸ਼ ਵੀ ਕਰ ਸਕਦੇ ਨੇ। ਮੰਗਲਵਾਰ ਨੂੰ ਇੱਕ ਸੋਸ਼ਲ ਮੀਡੀਆ ਦੇ ਵਿੱਚ ਕਿਹਾ ਕਿ ਟਰੰਪ ਨੇ ਟੈਰਿਫ ਡਿਊਟੀਆਂ ਤੇ ਵਿਦੇਸ਼ੀ ਸਰੋਤਾਂ ਤੋਂ ਆਉਣ ਵਾਲੇ ਸਾਰੇ ਮਾਲੀਆਂ ਨੂੰ ਇਕੱਠਾ ਕਰਨਾ ਸ਼ੁਰੂ ਕਰਨ ਦੇ ਲਈ ਉਦਘਾਟਨ ਵਾਲੇ ਦਿਨ ਇੱਕ ਬਾਹਰੀ ਮਾਲੀਆ ਸੇਵਾ ਬਣਾਉਣ ਦਾ ਵੀ ਦਾਅਵਾ ਕੀਤਾ। ਉਹਨਾਂ ਕਿਹਾ ਕਿ ਅਸੀਂ ਉਹਨਾਂ ਲੋਕਾਂ ਨੂੰ ਚਾਰਜ ਕਰਨਾ ਸ਼ੁਰੂ ਕਰ ਦੇਵਾਂਗੇ ਜੋ ਵਪਾਰ ਨਾਲ ਸਾਡੇ ਤੋਂ ਪੈਸਾ ਕਮਾਉਂਦੇ ਨੇ ਤੇ ਉਹ ਅੰਤ ਵਿੱਚ ਉਹਨਾਂ ਦੇ ਸਹੀ ਹਿੱਸੇ ਦਾ ਭੁਗਤਾਨ ਕਰਨਾ ਸ਼ੁਰੂ ਕਰ ਦੇਣਗੇ। ਵੀਹ ਜਨਵਰੀ ਦੋ ਹਜ਼ਾਰ ਪੱਚੀ ਨੂੰ ਬਾਹਰੀ ਮਾਲ ਸੇਵਾ ਦੀ ਜਨਮ ਮਿਤੀ ਹੋਵੇਗੀ। ਇਹ ਸਪਸ਼ਟ ਨਹੀਂ ਸੀ ਕਿ ਅਜਿਹਾ ਵਿਭਾਗ ਕਿਵੇਂ ਕੰਮ ਕਰੇਗਾ। ਖਜ਼ਾਨਾ ਦਾ ਯੂ ਐਸ ਸੈਕਟਰੀ ਨਿਯਮ ਸਥਾਪਿਤ ਕਰਦਾ ਹੈ ਤੇ ਕਸਟਮਸ ਤੇ ਬਾਰਡਰ ਪ੍ਰੋਟੈਕਸ਼ਨ ਯੂ ਐਸ ਦੇ ਪ੍ਰਵੇਸ਼ ਬੰਦਰਗਾਹਾਂ ਤੇ ਲਾਗੂ ਟੈਰਿਫਾਂ ਨੂੰ ਵੀ ਇਕੱਠਾ ਕਰਦਾ ਹੈ। ਅਜਿਹਾ ਵਿਭਾਗ ਬਣਾਉਣ ਦੇ ਲਈ ਸੰਭਾਵਤ ਤੌਰ ਤੇ ਕਾਂਗਰਸ ਤੋਂ ਮਨਜ਼ੂਰੀ ਦੀ ਵੀ ਲੋੜ ਹੋਵੇਗੀ। ਫਿਰ ਵੀ ਟਰੁੱਥ ਸੋਸ਼ਲ ਪੋਸਟ ਇਹ ਇੱਕ ਹੋਰ ਸੰਕੇਤ ਇਹ ਦੇ ਰਹੀ ਹੈ ਕਿ ਟਰੰਪ ਅਗਲੇ ਹਫ਼ਤੇ ਦਫ਼ਤਰ ਲੈਣ ਤੇ ਸਵਿਮਿੰਗ ਟੈਰਿਫ ਲਗਾਉਣ ਦਾ ਵੀ ਇਰਾਦਾ ਰੱਖਦੇ ਨੇ। ਸਾਬਕਾ ਕੰਜ਼ਰਵੇਟਿਵ ਪ੍ਰਧਾਨ ਮੰਤਰੀ ਸਟੀਫਨ ਹਾਰਪਰ ਨੇ ਕਿਹਾ ਕਿ ਉਹਨਾਂ ਨੂੰ ਅਸਲ ਸਮੱਸਿਆ ਹੈ ਜੋ ਟਰੰਪ ਵਪਾਰਕ ਸਬੰਧਾਂ ਬਾਰੇ ਕਹਿ ਰਹੇ ਨੇ। ਸੋਮਵਾਰ ਨੂੰ ਜਾਰੀ ਕੀਤੇ ਗਏ ਇੱਕ ਅਮਰੀਕੀ ਪੋਡਕਾਸਟ ਵਿੱਚ ਹਾਰਪਰ ਨੇ ਟਰੰਪ ਦੇ ਇਸ ਦਾਅਵੇ ਨੂੰ ਰੱਦ ਕਰ ਦਿੱਤਾ ਕਿ ਯੂ ਐਸ ਕੈਨੇਡਾ ਨੂੰ ਸਬਸਿਡੀ ਦੇ ਰਿਹਾ ਹੈ। ਇਸ ਤੱਥ ਨੂੰ ਮਾਮੂਲੀ ਵਪਾਰ ਸਰਪਲਸ ਦਾ ਕਾਰਨ ਦੱਸਦਾ ਹੈ ਕਿ ਯੂ ਐਸ ਵਿਸ਼ਵ ਬਾਜ਼ਾਰਾਂ ਦੇ ਵਿੱਚ ਬਹੁਤ ਜ਼ਿਆਦਾ ਕੈਨੇਡੀਅਨ ਤੇਲ ਤੇ ਗੈਸ ਛੋਟ ਤੇ ਖਰੀਦਦਾ ਹੈ। ਉਹਨਾਂ ਕਿਹਾ ਕਿ ਅਸਲ ਦੇ ਵਿੱਚ ਕੈਨੇਡਾ ਹੈ ਜੋ ਇਸ ਸਬੰਧ ਦੇ ਵਿੱਚ ਸੰਯੁਕਤ ਰਾਜ ਨੂੰ ਸਬਸਿਡੀ ਦਿੰਦਾ ਹੈ। ਹਾਰਪਰ ਨੇ ਕਿਹਾ ਕਿ ਉੱਤਰੀ ਅਮਰੀਕਾ ਦੀ ਸਾਂਝੀ ਰੱਖਿਆ ਵੀ ਸਬਸਿਡੀ ਨਹੀਂ ਹੈ। ਸੰਯੁਕਤ ਰਾਜ ਅਜਿਹਾ ਕਰਦਾ ਹੈ ਕਿਉਂਕਿ ਇਹ ਸੰਯੁਕਤ ਰਾਜ ਦੇ ਮਹੱਤਵਪੂਰਨ ਹਿੱਤ ਦੇ ਵਿੱਚ ਹੈ ਕਿ ਤੁਸੀਂ ਕੈਨੇਡਾ ਨੂੰ ਇੱਕ ਨਿਰਪੱਖ ਦੇਸ਼ ਬਣਾਉਣਾ ਚਾਹੁੰਦੇ ਹੋ। ਉਹਨਾਂ ਇਹ ਵੀ ਕਿਹਾ ਕਿ ਕੈਨੇਡਾ ਤੋਂ ਅਮਰੀਕਾ ਵਿੱਚ ਪ੍ਰਵਾਸੀਆਂ ਦਾ ਕੋਈ ਵੱਡਾ ਪ੍ਰਵਾਹ ਨਹੀਂ ਹੈ, ਜਦੋਂ ਕਿ ਦੱਖਣੀ ਸਰਹੱਦ ਤੇ ਬਾਈਡਨ ਪ੍ਰਸ਼ਾਸਨ ਦੀ ਨੀਤੀ ਨੂੰ ਨਿਰਾਸ਼ਾਜਨਕ ਕਿਹਾ ਗਿਆ ਹੈ। ਹਾਰਪਰ ਨੇ ਕਿਹਾ ਕਿ ਡਰੱਗਜ਼, ਬੰਦੂਕਾਂ, ਅਪਰਾਧ, ਇਹਨਾਂ ਦੇ ਵਿੱਚੋਂ ਜ਼ਿਆਦਾਤਰ ਚੀਜ਼ਾਂ ਉੱਤਰ ਵੱਲ ਨੂੰ ਵਗਦੀਆਂ ਨੇ, ਦੱਖਣ ਵੱਲ ਨਹੀਂ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ।